ਮੁੜ ਕੇ ਮੈਂ ਫੇਰ ਮੈਂ
ਪਹਿਲਾਂ ਪਹਿਲਾਂ ਆਕਸੀਜਨ ਤਾਂ ਭੇਜੀ ਲਾ ਫੋਨ ਉਹਨੂੰ ਉਹਨੂੰ ਪਹਿਲਾਂ ਲਾ ਸਿਲੰਡਰ ਲੈ ਕੇ ਤੁਰ ਪਿਆ ਉੱਥੋਂ।
ਸਿਲੰਡਰ ਆ ਗਏ, ਬਸ ਭਾਜੀ ਆ ਗਏ, ਆ ਗਏ, ਇੱਥੇ ਆ ਗਏ ਆ।
ਇੱਕ ਮਿੰਟ
ਨੀਨਾ
ਨਹੀਂ, ਰੁਕ ਰੁਕ ਰੁਕ, ਲੋਕ ਤਾਂ ਨਹੀਂ ਜਾ
ਆਹ ਸ਼ੀਸ਼ਾ ਲਾਓ, ਵੱਡਾ ਵੱਡਾ ਸ਼ੀਸ਼ਾ।
ਹੈ। ਇਹ ਆਹ ਤਾਂ ਦੂਜੀ ਗੱਠ ਆ ਜੇ। ਨਹੀਂ ਨਹੀਂ, ਇੱਕ ਮਿੰਟ,
ਦੂਜੇ ਪਿੱਛੇ ਨੂੰ
ਆਹ ਆਉਂਦਾ, ਆਹ ਪਹਿਲੀ ਗੱਠ ਆਉਂਦੀ ਨਾ। ਹਾਂ, ਥੱਲੇ ਨਹੀਂ ਦੀਦਾ ਜੀ। ਵੱਡੀ ਗੱਠ ਆਏ ਨਾ।
ਉਹ ਵੱਡੀ ਟਾਰਚ ਨਹੀਂ ਹੈਗੀ ਭਾਜੀ?
ਉਹ ਲਿਆਂਦੀ ਖਿੱਚ ਦੇ ਮੜੀ।
ਚੱਲਦੀ ਵੱਡੀ ਇੱਕ ਮਿੰਟ, ਤੂੰ- ਟੱਕ ਉਹਨਾਂ ਫੜਿਆ, ਉਹਨਾਂ ਮਾਰਨਾ ਪਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਹ ਰੱਸਾ ਬਾਹਰ ਆ ਦੇਖ ਲਿਆ ਹੈਗਾ ਰੱਸਾ। ਹੁਣ ਥੱਲੇ ਜਾਂਦੀ ਲਾਟ ਦੇ ਤੱਕ ਲਾ ਦੇ ਤੂੰ। ਦਿਸਿਆ ਕੁਝ ਕਿ ਨਹੀਂ? ਨਹੀਂ, ਰੱਸਾ ਤਾਂ ਦੀਦਾ, ਉਹ ਦਿਸਿਆ ਵਿੱਚ ਥੱਲੇ ਕਿ ਨਹੀਂ?
ਰੋਵੋ ਨਾ ਵੀ, ਰੋਵੋ ਨਾ। ਮੇਰੀ ਗੱਲ ਸੁਣ, ਮੇਰੀ ਮੇਰੀ ਗੱਲ, ਇੱਕ ਮਿੰਟ, ਟਾਰਚ ਮਾਰ।
ਉਹ ਦੇਖ, ਬੱਚਾ ਦੇਖਦਾ ਕਿ ਨਹੀਂ?
ਕੋਈ ਨਹੀਂ ਕੁਛ ਕਰੂਗਾ ਹਿੱਲਾ।
ਨਿਗਾਹ ਨਹੀਂ ਇੰਨੀ ਦੂਰ ਜਾਣੀ, ਨਹੀਂ ਜਾਣੀ ਦੂਰ ਆ ਯਾਰ। ਮੇਰੀ ਗੱਲ ਸੁਣ, ਆਕਸੀਜਨ ਦਾ ਭੇਜੋ ਪਹਿਲਾਂ। ਲੈ ਹੁਣ ਬੰਦੇ ਤੁਰ ਪਏ ਆਪਣੇ ਦੇ, ਟੀਮ ਤੁਰ ਪਈ। ਉਹ ਤੋਂ ਅਹ, ਸਰਬ ਨੂੰ ਲਾ ਫੋਨ ਤੇ ਉਹ ਤੋਂ ਪੈਪ ਲੈ ਕੇ ਤੁਰ ਪਏ, ਸਿਲੰਡਰ ਰੱਖ ਕੇ ਤੁਰ ਪਏ।
ਪਾਣੀ ਨੂੰ ਲੱਗਾ ਹੀ ਨਹੀਂ ਯਾਰ। ਨੱਬੇ ਫੁੱਟ ਤੇ ਪਾਣੀ, ਪਾਣੀ ਥੱਲੇ ਆ
ਕੈਮਰੇ, ਸੀਸੀਟੀਵੀ ਕੈਮਰੇ ਉਹਨਾਂ ਨੂੰ ਮਾਰ ਫੋਨ ਆਪਣੇ, ਉਹ ਆਉਂਦੇ ਪਏ ਆ, ਇੱਥੇ ਪਹੁੰਚ ਗਏ ਹੁਣ, ਲੋਕੇਸ਼ਨ ਭੇਜ।
ਆ ਪਾਣੀ ਨੱਬੇ ਫੁੱਟ ਤੇ ਹੋਣਾ ਚਾਹੀਦਾ ਹੈ। ਨਹੀਂ, ਨੱਬੇ ਤੋਂ ਥੱਲੇ ਥੋੜੀ ਪਾਣੀ ਚੱਲ ਗਿਆ। ਸੱਠ ਕਿਤੇ ਹੁੰਦਾ ਸੀ, ਸੱਤਰ ਤੇ ਪਾਣੀ, ਹੁਣ ਨੱਬੇ ਦੇ ਲਾਗੇ ਜਾ ਕੇ ਚੱਲ ਗਿਆ ਰੱਸਾ ਪਾਣੀ ਦਾ। ਦਾ ਗਿੱਲਾ ਨਹੀਂ ਦੱਸਿਆ ਹੋਇਆ।
ਉਹਨਾਂ ਨਹੀਂ
ਆ ਸ਼ੀਸ਼ਾ ਉਹ ਆ, ਇਹ ਤਾਂ ਦੂਜਾ।
ਤਕਰੀਬਨ ਸਾਰਾ ਹੀ ਚੱਲ ਗਿਆ ਜੀ। ਹਾਂ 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 ਹੁਣ ਉਹ ਚੀਜ਼ ਨਾ ਕੋ ਡੇਪਾ ਯਾਰ ਹੱਥਾਂ ਚੋਂ। ਯਾਰ ਇੱਧਰ ਹੋ, ਚੀਜ਼ ਨਾ ਬਾਈ ਡੇਪੇ ਕੋ ਹੱਥਾਂ।
ਦਿੱਲੀ ਗੱਲ ਪਿੱਛੇ ਹੋ ਜਾ, ਕਿਰਨ ਦੇਖ ਲੈਂਦਾ ਤਾਂ
ਦੇਖੋ ਹੁਣ ਆਉਂਦਾ ਪਿਆ ਆ, ਪ੍ਰਸ਼ਾਸਨ ਨੂੰ ਕਰਤਾ ਫੋਨ।
ਹਾਂ ਠੀਕ ਹੈ।
ਉਹਨਾਂ ਕੋ ਕਰੂਗਾ ਇਹਦੇ ਵਿੱਚ ਕੋ- ਅਹ ਇੱਥੋਂ ਕੱਢਣਾ ਪੈਣਾ ਨਾ, ਮਿਲਟਰੀ ਆਊਗੀ।
ਨਾ ਵੀ ਹੋਇਆ, ਕੱਢਣਾ ਤਾਂ ਪੈਣਾ ਹੀ ਆ।
ਇਹ ਤਾਂ ਤੁਹਾਨੂੰ ਕਹਿੰਦਾ ਕਰਦੇ ਆ ਤਹਿਸੀਲਦਾਰ ਨਾਲ ਗੱਲ ਹੋਈ। ਕਿੰਨੇ ਵਜੇ ਦਾ ਸੀਗਾ? ਕਿੰਨੇ ਵਜੇ ਦਾ?
ਆ ਹੁਣੇ ਹੋ ਗਿਆ ਬਸ ਪੰਦਰਾਂ ਵੀਹ ਮਿੰਟ, ਅੱਧਾ ਘੰਟਾ
ਅੱਧਾ ਘੰਟਾ ਹੋ ਗਿਆ ਹੁਣ ਰੌਲਾ।
ਪੰਦਰਾਂ ਵੀਹ ਮਿੰਟ ਆ, ਪੰਜ ਸੱਤ ਮਿੰਟ।
ਇੱਥੇ ਨਿਆਣੇ ਜੇ ਉਹਨਾਂ ਨੂੰ ਅਸੀਂ ਕੁੱਤਾ ਮਗਰ ਪਿਆ ਉਹਦੇ।
ਇੰਨੀ ਇੰਨੀ ਗੱਲ ਹੈਗੀ ਆ, ਇਹ ਬੱਚਾ ਪਾਣੀ 'ਚ ਗਿਆ, ਸੁੱਕਾ ਰੱਸਾ ਮੁੜਦਾ, ਰੱਸਾ ਰੁਕਦਾ ਆ।
ਅੱਛਾ, ਬਸ ਠੀਕ ਆ, ਬੱਚਾ ਮੁੜਦਾ।
ਜਾਂ ਤਾਂ ਕੋਈ ਜ਼ੋਰ ਆ ਹਾਂ ਥੱਲੇ ਛਾਕ ਚੜ ਗਿਆ
ਯਾਰ ਬੈਰਮਪੁਰ ਵਾਲਾ ਯਾਰ ਸਰ ਉਹ।
ਪਾਣੀ 'ਚ ਜੇ ਜਾਂਦਾ ਨਾ ਰੱਸਾ ਤਾਂ ਫੇਰ ਹੋਣਾ ਵੀ ਪਾਣੀ ਲੱਗ ਗਿਆ, ਬੱਚਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਾ ਜਿਹੜਾ ਇੱਕ ਬੋਰ ਦੇ ਵਿੱਚ ਡਿੱਗ ਚੁੱਕਾ, ਜਿਹਦੀ ਉਮਰ ਛੇ ਸਾਲ ਉਮਰ ਦੱਸੀ ਜਾ ਰਹੀ ਆ। ਉਹਦੇ ਆ ਪਿੱਛੇ ਕੁੱਤਾ ਦੌੜਦਾ ਸੀ ਤਾਂ ਉਹਦੇ ਬੋਰ ਦੇ ਵਿੱਚ ਆਇਆ ਤਾਂ ਬੋਰ ਦੇ ਵਿੱਚ ਡਿੱਗ ਚੁੱਕਾ। ਇਹ ਲੋਕੇਸ਼ਨ ਹੈਗੀ ਆ ਬੈਰੋਂਪੁਰ ਤੋਂ ਖਿਆਲੇ ਨੂੰ ਜਿਹੜਾ ਰੋਡ ਜਾਂਦਾ ਆ, ਜਿਹੜਾ ਝੰਬੋਵਾਲ ਨੂੰ ਰੋਡ ਬਣਿਆ। ਤੇ ਬਾਕੀ ਅ, ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਤਲਾਹ ਦੇ ਦਿੱਤੀ ਗਈ ਆ ਵੀ ਜਲਦ ਤੋਂ ਜਲਦ ਪਹੁੰਚੋ। ਆਪਣੀ ਵੀ ਟੀਮ ਆਕਸੀਜਨ ਪਹਿਲਾਂ ਹੀ ਸਿਲੰਡਰ ਸਾਡੀ ਟੀਮ ਲੈ ਕੇ ਆ ਰਹੀ ਆ, ਸਿਲੰਡਰ ਬਕਾਇਦਾ ਹੋਰ ਚੀਜ਼ਾਂ ਭੇਜ ਕੇ ਪਹਿਲਾਂ ਪਤਾ ਕਰੀਏ ਕਿੱਥੇ ਹੈਗਾ। ਪਰ ਜੇ ਕੋਈ ਵੀਰਾਂ ਤੋਂ ਨੰਬਰ ਕੋਈ ਹੈ, ਕੋਈ ਇਹ ਚੀਜ਼ ਨੂੰ ਕੋਈ ਤਕਨੀਕ ਵਾਲਾ ਕੋਈ ਵੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਜੇ ਕੋਈ ਵੀਰ ਅ, ਕੋਈ ਇਹਦੇ ਬਾਰੇ ਜਾਣਦਾ ਹੋਵੇ ਬੱਚਾ ਕੱਢਣ ਦਾ, ਤਾਂ ਸਾਡੇ ਨਾਲ ਜਰੂਰ ਸੰਪਰਕ ਕਰੋ। ਇਹ ਸਾਡਾ ਨੰਬਰ ਆ ਚੁਰਾਨਵੇਂ ਇੱਕ ਬਹੱਤਰ ਸੱਠ ਅੱਠ ਸੌ ਪਚਾਨਵੇਂ, ਬਾਨਵੇਂ ਛਿਹੱਤਰ ਦੋ ਸੌ ਸੌ। ਹੁਸ਼ਿਆਰਪੁਰ ਜ਼ਿਲ੍ਹਾ, ਗੜ੍ਹਦੀਵਾਲਾ ਦੇ ਲਾਗੇ, ਬੈਰੋਂਪੁਰ ਦੇ ਲਾਗੇ ਇਹ ਬੱਚਾ ਡਿੱਗਿਆ ਬੋਰ ਦੇ ਵਿੱਚ। ਕਿਸੇ ਨੂੰ ਵੀ ਜੇ ਕਿਸੇ ਦਾ ਪਤਾ ਆ ਕੋਈ ਕੱਢਣ ਦਾ, ਤੇ ਮੇਰੇ ਭਰਾ ਬੇਨਤੀ ਹੱਥ ਬੰਨ੍ਹ ਕੇ ਜਰੂਰ ਇਹਨੂੰ ਬੱਚੇ ਨੂੰ ਜਿਹੜੀ ਉਹਦੀ ਜ਼ਿੰਦਗੀ ਬਚਾਈ ਜਾ ਸਕੇ। ਬੱਚਾ ਲੱਗ ਰਿਹਾ ਸੌ ਫੁੱਟ ਤੋਂ ਜਿਹੜਾ ਬੱਚਾ ਲੱਗ ਰਿਹਾ, ਕਿਉਂਕਿ ਰੱਸਾ ਜਿਹੜਾ ਸੁੱਕਾ ਆ ਰਿਹਾ ਸੌ ਫੁੱਟ ਦੇ ਲਗਭਗ। ਭਾਜੀ ਸੁੱਕਾ ਆ ਰਿਹਾ ਰੱਸਾ?
ਹਾਂ, ਸੋ ਬਸ ਇੰਨਾ ਕੀ ਹੈ।
ਸੌ ਫੁੱਟ ਰੱਸਾ ਸੌ ਫੁੱਟ ਦੇ ਲਗਭਗ ਹੈਗਾ।
ਉਹ
ਜੇ ਕੋਈ ਵੀਰ ਹੈ ਕੋਈ ਇਦਾਂ ਦਾ ਤਾਂ ਉਹ ਜਰੂਰ ਇੱਥੇ ਪਹੁੰਚੋ ਬੈਰੋਂ ਪਿੰਡ ਖਿਆਲਾ ਬਲੰਦਾ।
ਪਿੰਡ ਖਿਆਲਾ ਬਲੰਦਾ ਜੋ ਝੰਬੋ ਵਾਲਾ ਰੋਡ ਦੇ ਉੱਤੇ ਆ।
ਐਡਰੈਸ ਇੱਕ ਵਾਰੀ ਫੇਰ ਸਮਝਾ ਦਿਓ ਠੀਕ ਆ।
ਆ ਉਹ ਧੋਤੀ ਜੋ ਉਹਲੇ ਕੀਤਾ ਵਿਭਾਗ ਨੇ ਫੋਨ
ਹੋਰ
ਹੋਰ ਆਪਾਂ ਤੋਂ ਦੋ ਮੁੰਡੇ ਡੁੱਬ ਗਏ ਵਿਆਹ 'ਚ, ਤਾਂ ਉੱਥੋਂ ਦੌੜੇ।
ਇੱਥੇ ਆ ਗਏ ਸੀ ਉਹਲੇ। ਓਹੋ,
ਆਵਾਜ਼ ਕਾਦੀ ਆਉਂਦੀ ਹੋਊ ਵੀ ਜੇ ਉਹ ਵਿੱਚ ਨਹੀਂ ਪਾਣੀ ਦੇ ਗਿਆ ਤਾਂ?
ਸੁਲ ਸੁਲ ਹੋਣ ਦਾ ਹੀ ਹੈ ਨਾ।
ਨਹੀਂ, ਥੋੜੀ ਥੋੜੀ ਦੀ ਆਵਾਜ਼ ਕਾਦੀ ਆਉਂਦੀ ਜਾਂ ਉਹਨਾਂ ਡਿੱਗਿਆ ਹੋਵੇ।
ਸੁਣ ਸੁਣ ਪਤਾ ਕਾਦੀ ਆਉਂਦੀ ਆ ਯਾਰ, ਵਾਟਰ ਲੈਵਲ ਉੱਪਰ ਆ,
ਨਹੀਂ ਵੀ ਆਕਸੀਜਨ ਵੀ ਮੈਂ ਉਹਨੇ ਸਾਹ ਤਾਂ ਲੈਣਾ ਹੀ ਆ।
ਉਹ ਨਹੀਂ, ਇਹ ਜਿਹਦਾ ਵੜ ਗਿਆ ਉਹ
ਉਹਦੀ ਸੁਣ ਸੁਣ ਦੀ ਆਵਾਜ਼ ਆਉਂਦੀ।
ਹੈ, ਕੁੱਤੇ ਉਹ ਡਰਦਾ
ਉਹ ਥੱਲੇ ਪਾਣੀ
ਨਹੀਂ, ਰੱਸਾ ਤਾਂ ਰੀਨ ਵੀ ਨਹੀਂ ਗਿੱਲਾ ਹੁੰਦਾ ਨੱਬੇ ਫੁੱਟ ਤੱਕ।
ਲੁਕਣ ਨੂੰ। ਓਹੋ,
ਭਾਜੀ ਉਹ
ਉੱਪਰਲਾ ਪਾਣੀ ਡਿੱਗਦਾ। ਸੁਣ ਮੇਰੀ ਗੱਲ ਸੁਣ,
ਪਹਿਲਾਂ ਹੁਣ ਆਪਾਂ ਪਤਾ ਕੀ ਕਰੀਏ, ਕੱਢਣ ਦਾ ਤਾਂ ਹੈ ਨਹੀਂ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਆਕਸੀਜਨ ਭੇਜੀਏ ਤੇ ਆਪਾਂ ਪਤਾ ਕਰੀਏ ਬੱਚਾ ਕਿੱਥੇ, ਸੀਸੀਟੀਵੀ ਕੈਮਰਾ ਭੇਜੀਏ। ਉਹ ਆ ਗਈਆਂ ਟੀਮਾਂ।
ਆ ਦੇਖੋ, ਆਹ ਆ ਕੇ ਆ ਜਾ, ਕਰੋ ਕਰੋ, ਇਹ ਕਰੋ ਪਹਿਲਾਂ,
ਬਾਕੀ ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਬੇਨਤੀ ਕਰਤੀ ਆ, ਆ ਰਹੇ ਆ ਕੈਮਰੇ ਵਾਲੇ, ਆ
ਕੈਮਰਾ ਮੰਗਾਓ ਬਸ, ਕੈਮਰਾ
ਬਾਕੀ ਕਿਸਮਤ ਵਾ,
ਰਹੇ ਕੈਮਰੇ ਵਾਲੇ ਆ ਰਹੇ।
ਕਲੀਅਰ ਹੋ ਜੂਗਾ। ਹੈਗਾ
ਬਾਕੀ ਕਿਸਮਤ ਵਾ।
ਦਸ ਮਿੰਟ ਦੇ ਵਿੱਚ ਟੀਮ ਪਹੁੰਚ ਜਾਂਦੀ ਆ,
ਦਿ- ਦਿਸੇ ਤਾਂ ਸਹੀ।
ਆਹੋ,
ਦਸ ਮਿੰਟ। ਉਹ
ਆ ਗਈ
ਪਤਾ ਲੱਗੇ।
ਆਕਸੀਜਨ ਆ ਗਈ, ਆਕਸੀਜਨ ਤਾਂ ਪਹਿਲਾਂ ਭੇਜੀਏ, ਬਾਕੀ ਕੰਮ ਬਾਅਦ
ਆਕਸੀਜਨ, ਆ ਗਈ ਆ।
ਜਿਹੜਾ ਤੂੰ ਪਾਣੀ ਦੀ ਗੱਲ ਕਰਦਾ, ਉੱਤੋਂ ਡਿੱਗਦਾ।
ਚ।
ਓਏ ਹੋਏ,
ਨੱਬੇ ਫੁੱਟ ਤੇ ਰੱਸਾ ਗਿਆ, ਉੱਪਰੋਂ ਪਾਣੀ ਡਿੱਗਦਾ ਤਾਂ ਰੱਸਾ ਗਿੱਲਾ ਹੋਣਾ ਚਾਹੀਦਾ ਮਾੜਾ।
ਓਕੇ, ਜਲਦੀ ਕਰੀਏ, ਸਿਲੰਡਰ ਕਢਾਓ,
ਰੀਨ ਵੀ ਨਹੀਂ ਪਾਣੀ ਲੱਗਦਾ।
ਕਢਾਓ ਲਿਆ, ਚਲੋ।
ਸਿਲੰਡਰ ਕਢਾਓ, ਜਲਦੀ ਕਰੋ, ਜਲਦੀ ਕਢਾਓ, ਸਿਲੰਡਰ ਕਢਾਓ, ਲਿਆਓ ਸਿਲੰਡਰ ਲਿਆ ਕੇ ਇੱਥੇ ਰੱਖੋ।
ਅੱਛਾ, ਤੇ
ਉਹ ਨਾਲ ਨਾਲ ਜਾਂਦਾ ਪਾਣੀ,
ਉਹ ਲੈ ਲੈ ਇੱਥੇ ਲੈ, ਗੱਡੀ ਉਹਦਾ ਪਿੱਛੇ ਲੈ।
ਗੁੜ ਗੁੜ ਦੀ ਆਵਾਜ਼ ਆਵਾਜ਼ ਵੀ ਆਉਂਦੀ। ਹੁਣ ਪਰੇ ਹੋ ਕੇ ਦੇਖ ਲਓ, ਆਉਂਦੀ ਆ ਆਵਾਜ਼। ਹੁਣ ਚੁੱਪ ਹੋ ਕੇ ਦੇਖੋ ਤਾਂ ਇੱਕ ਵਾਰੀ ਸਾਰੇ ਜਣੇ ਲਾ ਦਾ ਕੰਨ।
ਦਸ ਮਿੰਟ ਹੀ ਹੋਏ ਹਜੇ ਤੱਕ, ਦਸ ਮਿੰਟ ਹੋਏ ਆ, ਦਸ ਪੰਦਰਾਂ ਮਿੰਟ।
ਦਸ ਪੰਦਰਾਂ ਮਿੰਟ ਹੋਏ ਆ। ਜੇ ਕਿਤੇ ਠੀਕ ਹੋਵੇ ਹੋਇਆ ਤਾਂ ਜੇ ਦੇਖ ਲਓ, ਜੇ ਕੈਮਰੇ
ਹਾਂ ਨਹੀਂ ਹਾਂ ਕਿਰਪਾ ਹੋ ਜਾਣੀ ਮਹਾਰਾਜ ਦੀ, ਅਰਦਾਸ ਬੇਨਤੀ ਕਰੋ ਠੀਕ ਰਵੇ,
ਦੇਖੋ ਜੀ, ਤਾਂ ਹੁਣ ਇਹ ਮਾਲਕ ਦੇ ਹੱਥ ਵਿੱਚ ਵਾ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ
ਬਸ
ਪਰਮਾਤਮਾ ਸੁੱਖ ਸ਼ਾਂਤ ਰੱਖੇ।
ਕਰੇ ਕੋਈ ਵੀ ਦਾ ਕੋਈ ਲਿਆ
ਇੱਕ ਜਣਾ ਸੁਣੋ, ਇਹ ਕੰਨ ਲਾ ਕੇ ਦਾਣਾ, ਆਵਾਜ਼ ਆਉਂਦੀ ਕੋਈ? ਨਹੀਂ ਆਉਂਦੀ ਨਾ?
ਕਿ- ਕਿਹਦਾ ਇਹ ਉਹ ਤਾਂ ਰਾਜੂ ਦਾ। ਰਾਜੂ ਕਿਹੜਾ ਕੀ
ਲਿਆ ਸਿਲੰਡਰ ਕੱਢੋ ਪੁੱਤ, ਇੱਥੇ ਲਿਆ, ਲਿਆ ਲਓ,
ਲਿਆ ਲਿਆ ਲਿਆਓ ਸੋ ਪਰ ਪਿੱਛੇ ਹਟ ਜਾ ਮਾੜਾ ਬੜਾ।
ਐ ਐ ਸਾਈਡ ਹੋ ਜਾਓ।
ਲਿਆ ਲੈ ਲਓ, ਸਾਰੇ ਕੱਢੋ ਇੱਥੇ ਲਿਆ ਕੇ।
ਖੜਾ ਕਰਨਾ।
ਹੋ ਜਾਣਾ ਹੋ ਜਾਣਾ।
ਲਿਆ ਲਿਓ ਤੁਸੀਂ ਬਿੱਲ ਕਾ ਛੱਡ ਕੇ। ਕੈਮਰੇ ਵਾਲੇ ਕਿੱਥੇ ਪਹੁੰਚ ਗਏ? ਕੈਮਰੇ ਉਹ ਕੈਮਰੇ ਵਾਲੇ ਆ ਰਹੇ, ਕੈਮਰੇ ਵਾਲੇ ਆ ਰਹੇ।
ਇਹ ਪੈਪ ਚੜ ਕੇ ਖੇਲਦਾ ਹੋਣਾ ਉੱਪਰ ਹਨਾ? ਹੂੰ ਉੱਤੇ ਚੜਿਆ ਹੋਣਾ ਪੈਪ ਫੜ ਕੇ। ਕੁੱਤਾ ਕਰੇ ਪਿੱਛੇ ਦੌੜਿਆ ਵਾ ਕਹਿੰਦੇ, ਕੁੱਤੇ ਡਰਦਾ ਮਾਰਾ ਦੌੜ ਗਿਆ।
ਪਾਣੀ ਪਾਣੀ ਦਾ ਪਾਣੀ ਲਿਆਓ ਪਤਾ ਲੱਗਾ, ਫੇਰ ਪਤਾ ਲੱਗੂਗਾ ਉਹਦੇ ਹਿਸਾਬ ਨਾਲ। ਲਿਆਓ ਬੈਟਰੀ, ਬੈਟਰੀਆਂ ਲੈਂਦੀਆਂ। ਆਹੋ, ਕੈਮਰੇ ਨੂੰ ਚਾਹੀਦੀ ਬੈਟਰੀ, ਬੈਟਰੀ ਚਾਰਜ।
ਟਰੈਕਟਰ ਲੈ ਆਓ ਕੋਈ।
ਜਿਹੜਾ ਟਰੈਕਟਰ ਲੈ ਆਓ ਆਪਣੇ, ਜੋਤੀ ਲਿਆ ਟਰੈਕਟਰ ਆਪਣੇ ਵਾਲਾ, ਲਿਆ ਟਰੈਕਟਰ,
ਟਰੈਕਟਰ ਵੀ ਲਿਆਓ, ਲਿਆਓ, ਲਿਆਓ ਲਿਆਓ।
ਦੋ ਜਣੇ ਚੱਲਦੇ ਮੋਟਰਸਾਈਕਲ ਟਰੈਕਟਰ ਲੈ ਆਓ।
ਲੱਗਦਾ ਵਿੱਚ ਪਤਾ ਕੋਈ ਬੱਚੇ ਦਾ।
ਟਰੈਕਟਰ ਲਿਆ।
ਹਾਲ ਤਾਂ ਪਤਾ ਨਹੀਂ ਨਾ ਕੋਈ ਲੱਗਦਾ ਤਾਂ ਕੈਮਰੇ ਗੋਰਾ ਲਾ ਪਰ ਲੱਗੂਗਾ ਹੁਣ ਲਿਆਏ ਆ।
ਹਲੋ, ਇੱਕ ਮਿੰਟ, ਕਿਸ ਨੇ ਦੇਖਾ? ਕਿਸੇ ਨੇ ਲਿਆ? ਓਏ ਪਿਆ ਉਹਨੂੰ ਕਰ ਫੋਨ, ਕਾਕੇ ਨੂੰ ਕਰ।
ਕਾਕਾ ਵੀ ਆ ਗਿਆ ਬਰੀ, ਆ ਗਿਆ ਪਿੱਛੇ ਨਾਲ ਹੀ ਆ।
ਵਿੱਚ ਵਿੱਚ ਵੜ ਕੇ ਵੀ ਉਦਾਂ ਹੀ ਆ ਹੁਣ ਲੋਕਾਂ ਦਾ ਪਤਾ ਹੈ। ਉਹ ਤਾਂ ਚੜਿਆ ਹੋਇਆ ਵੀ ਲੋਕਾਂ ਨੂੰ ਕਹਿੰਦਾ ਪਿੱਛੋਂ ਕਹਿੰਦਾ ਵਿੱਚ ਵੜ ਜਾਂਦਾ ਮੈਂ।
ਮੇਰਾ ਫੋਨ ਫੜਾ ਮੇਰਾ ਕਾ ਰਵਿੰਦਰ ਨੂੰ ਕਰ, ਸੀਸੀਟੀਵੀ ਕੈਮਰੇ ਵਾਲਿਆਂ ਨੂੰ ਕਰ।
ਆ ਆ ਆ ਨੰਬਰ ਕਿਹਦਾ ਆ?
ਇੱਥੇ ਆਉਂਦੇ ਪਏ। ਪਤਾ ਨਹੀਂ, ਪਤਾ ਨਹੀਂ।